ਸਤਿ ਸ਼੍ਰੀ ਅਕਾਲ ਜੀ, S M Z news ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਸ਼ਮੀਰ ਅੱਜ ਪਹੁੰਚਿਆ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਜਿੱਥੇ ਕਿ ਸਵਰਗੀ ਬਿੰਦਰਾ ਸਿੰਘ ਦੀ ਯਾਦ ਨੂੰ ਸਮਰਪਿਤ blood donation camp ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ।
Wave Beats Music.
ਸਾਰੇ ਕੈਂਪਾਂ ਕਿਹਨਾਂ ਦੀ ਯਾਦ 'ਚ ਲਗਾਇਆ ਜਾ ਰਿਹਾ?
ਐਕਚੁਅਲੀ ਇਹ ਆਰਗੇਨਾਈਜ਼ ਕੀਤਾ ਸੀ ਮਿਸਟਰ ਕੈਰੋਂ ਸਾਹਿਬ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਗਿਆ ਸੀਗਾ ਉਹਨਾਂ ਵੱਲੋਂ। ਤੇ ਐਕਚੁਅਲੀ ਹੁਣ ਵਰਲਡ ਰੈਟੀਨਾ ਵੀਕ ਵੀ ਚੱਲ ਰਿਹਾ ਵਾ ਤੇਈ ਸਤੰਬਰ ਤੋਂ ਲੈ ਕੇ ਉਨੱਤੀ ਸਤੰਬਰ ਤੱਕ, ਤੇ ਅਸੀਂ ਉਸੇ ਹੀ ਪਰਦੇ ਦੀ ਜਾਂਚ ਦੇ ਵਿੱਚ ਇਹ ਕੈਂਪ ਆਰਗੇਨਾਈਜ਼ ਕੀਤਾ ਵਾ ਸਾਡੇ ਵੱਲੋਂ, ਜਿਹਦੇ 'ਚ ਅਸੀਂ ਕੀ ਵੱਖ-ਵੱਖ ਤਰ੍ਹਾਂ ਦੇ ਮਰੀਜ਼ਾਂ ਨੂੰ ਦੇਖਾਂਗੇ। ਜੇ ਕਿਸੇ ਨੂੰ ਪਰਦੇ ਦੀ ਜ਼ਰੂਰਤ, ਜਾਂਚ ਦੀ ਜ਼ਰੂਰਤ ਹੋਈ ਤਾਂ ਉਸ ਨੂੰ ਅਸੀਂ ਹਸਪੀਟਲ ਆਪਣੇ ਰੈਫਰ ਕਰ ਦੇਵਾਂਗੇ ਤਾਂ ਕਿ ਉਹ ਉੱਥੇ ਜਾ ਕੇ ਆਪਣਾ ਹੋਰ ਚੈੱਕਅਪ ਕਰਵਾ ਸਕਣ।
ਅੱਛਾ ਸਰ, ਇਸ ਕੈਂਪ ਦੇ ਵਿੱਚ ਸਿਰਫ ਇਕੱਲੇ ਚੈਕਿੰਗ ਹੋ ਰਹੀ ਹੈ ਜਾਂ ਕੋਈ ਐਨਕ ਵਗੈਰਾ ਜਾਂ ਕੁਝ ਹੋਰ ਸਹੂਲਤ ਵੀ ਪ੍ਰੋਵਾਈਡ ਹੋ ਰਹੀ ਹੈ ਜਾਂ ਮੈਡੀਸਨ ਵਗੈਰਾ?
ਇਸ ਕੈਂਪ ਦੇ ਵਿੱਚ ਮੈਡੀਸਨ ਦਿੱਤਾ ਜਾ ਰਿਹਾ ਹੈ, ਉਹ ਵੀ ਬਿੰਦਰਾ ਜੀ ਉਹਨਾਂ ਦੀ ਟੀਮ ਵੱਲੋਂ ਹੀ ਪ੍ਰੋਵਾਈਡ ਕੀਤਾ ਜਾ ਰਿਹਾ, ਜਿਹੜਾ ਕਿ ਸਾਡੇ ਡਾਕਟਰ ਸਾਹਿਬ ਰੈਕਮੈਂਡ ਕਰ ਰਹੇ ਨੇ ਤੇ ਉਹ ਦਵਾਈ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਡਾਕਟਰ ਬਿੰਦਰਾ ਜੀ ਦੀ ਯਾਦ ਦੇ ਵਿੱਚ।
ਅੱਛਾ ਸਰ, ਤੁਸੀਂ ਸ਼ੰਕਰਾ ਹਸਪੀਟਲ ਤੋਂ?
ਜੀ, ਅਸੀਂ ਸ਼ੰਕਰਾ ਅੱਖਾਂ ਵਾਲੇ ਹਸਪਤਾਲ ਤੋਂ ਆਏ ਹਾਂ। ਸਾਡੇ ਪੂਰੇ ਇੰਡੀਆ ਦੇ ਵਿੱਚ ਅੱਠ ਤੋਂ ਉੱਪਰ ਹਸਪਤਾਲ ਨੇ ਤੇ ਸਾਡੇ ਜਿਹੜੇ ਸੀ ਈ ਓ ਨੇ ਡਾਕਟਰ ਆਰ ਵੀ ਆਰ ਰਮਨੀ, ਉਹ ਸੁਸਾਇਟੀ ਲਈ, ਕਮਿਊਨਿਟੀ ਲਈ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਸਾਡਾ ਮਾਡਲ ਅੱਸੀ ਵੀਹ ਦਾ ਮਾਡਲ ਹੈ। ਅੱਸੀ ਪਰਸੈਂਟ ਅਸੀਂ ਫ੍ਰੀ ਕੈਟਰੈਕਟ ਸਰਜਰੀ ਕਰਦੇ ਹਾਂ ਤਾਂ ਕਿ ਉਹਨਾਂ ਲੋਕਾਂ ਨੂੰ ਸਹੀ ਇਲਾਜ ਮਿਲ ਸਕੇ ਜਿਹੜੇ ਕਿ ਆਪਦੇ ਇਲਾਜ ਲਈ ਪੈਸਾ ਨਹੀਂ ਦੇ ਸਕਦੇ ਗੇ।
ਅੱਛਾ ਸਰ, ਇਹ ਕਿੰਨਵਾਂ ਇੱਥੇ ਕੈਂਪ ਆ ਤੇ ਇਸ ਤੋਂ ਬਾਅਦ ਕੈਂਪ ਕਦੋਂ ਲੱਗੂਗਾ?
ਇਹ ਸਾਡਾ ਪਹਿਲਾ ਕੈਂਪ ਆ ਤੇ ਇਸ ਤੋਂ ਬਾਅਦ ਸ਼ਾਇਦ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਅਸੀਂ ਦੁਬਾਰਾ ਇੱਥੇ ਦੁਬਾਰਾ ਫਿਰ ਆਰਗੇਨਾਈਜ਼ ਕਰਾਂਗੇ ਇੱਕ ਹੋਰ ਕੈਂਪ।
Thank you sir, ਧੰਨਵਾਦ। कौन कौन सी फैसिलिटी दी जा रही है?
अच्छा, ये कैंप में हम बेसिकली स्क्रीनिंग के लिए कंडक्ट कर रहे हैं। जो भी हमारा जो भी हमारा ये पॉपुलेशन में जो भी प्रिवेंटेबल ब्लाइंडनेस है ना, जैसे कैटरैक्ट है, चिट्टा मोतिया है और चश्मे के नंबर है, ये सारी चीज़ों को स्क्रीन करने के लिए कैंप लगाया जा रहा है। हम जिनको भी चश्मे के नंबर है जो भी है हम यहाँ से दे देते हैं, और जिनको भी ऑपरेशन की ज़रूरत है और जो भी रिफाइंड ट्रीटमेंट की ज़रूरत है उनको हम अस्पताल में बुला के फर्दर ट्रीटमेंट कर रहे हैं उनकी।
जहाँ पे ओनली चेकिंग हो रही है मैम?
जी, यहाँ पे बेसिकली स्क्रीनिंग हो रहा है जो भी डिसीजेस की। जी।
तो जो हॉस्पिटल में ऑपरेशन वगैरह होगा, उसका कोई चार्जेस होंगे मैम?
वो चार्जेस के बारे में आपको इनको पूछना पड़ेगा जी।
Okay ma'am, thank you. ਇਸ ਦੇ ਰਿਗਾਰਡਿੰਗ ਅਮਰਜੀਤ ਸਿੰਘ ਜੀ ਟਿੱਕਾ, ਚੇਅਰਮੈਨ ਪੰਜਾਬ ਇੰਡਸਟਰੀ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ ਜੀ।
ਚਲੋ, ਅੱਜ ਅ, ਇੱਥੇ ਗੁਰਦੁਆਰਾ ਸਾਹਿਬ ਵਿਖੇ ਅ, ਅੱਖਾਂ ਦਾ ਤੇ blood donation camp ਜਿਹੜਾ ਆ ਉਹ ਲਾਇਆ ਜਾ ਰਿਹਾ। ਇਹ ਜਿਹੜਾ blood donation camp ਹੈ, ਇਹ ਸਾਡੇ ਫਾਊਂਡਰ ਜਿਹੜੇ ਪ੍ਰੈਜ਼ੀਡੈਂਟ ਸੀਗੇ rajinder singh bindra, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਇਸ ਗੁਰਦੁਆਰਾ ਨੂੰ ਸਥਾਪਿਤ ਕਰਨ ਦੇ ਵਿੱਚ, ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਦੇ ਵਿੱਚ ਇਹ ਜਿਹੜਾ ਕੈਂਪ ਹੈ ਇਹ ਲਾਇਆ ਗਿਆ ਹੈ ਅੱਜ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਅੱਧੇ ਨਾਲੋਂ ਵੱਧ ਜੀਵਨ ਜਿਹੜਾ ਆ ਉਹ ਇਸ ਗੁਰਦੁਆਰਾ ਨੂੰ ਸਥਾਪਿਤ ਕਰਨ ਦੇ ਵਿੱਚ ਲਾਤਾ। ਅੱਜ ਤੋਂ ਸਾਲ ਪਹਿਲਾਂ ਉਹ ਸਾਡੇ ਵਿੱਚ ਨਹੀਂ ਰਹੇ। ਸੋ ਉਹਨਾਂ ਦੀ ਜਿਹੜੀ ਯਾਦ ਹੈ ਉਹ ਹਮੇਸ਼ਾ ਲਈ ਤਾਜ਼ਾ ਰੱਖਣ ਲਈ ਪਰਿਵਾਰ ਵੱਲੋਂ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਅੱਖਾਂ ਦਾ ਕੈਂਪ ਹੈ, ਇਹ ਸ਼ੰਕਰਾ ਆਈ ਹਸਪੀਟਲ ਜਿਹੜਾ ਮੁੱਲਾਂਪੁਰ ਬਹੁਤ ਨਾਮੀ ਹਸਪਤਾਲ ਹੈ, ਉਹਨਾਂ ਵੱਲੋਂ ਲਾਇਆ ਜਾ ਰਿਹਾ। ਤੇ ਜਿਹੜਾ blood donation camp ਹੈ, ਇਹ ਰਹਿਰਾਸ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਲਾਇਆ ਜਾ ਰਿਹਾ। ਸੋ ਅ, ਅ, ਇਲਾਕੇ ਦੀਆਂ ਸੰਗਤਾਂ ਦੇ ਵਿੱਚ ਅੱਖਾਂ ਚੈੱਕ ਕਰਾਉਣ ਪ੍ਰਤੀ ਤੇ ਬਲੱਡ ਡੋਨੇਟ ਕਰਨ ਲਈ ਬੜਾ ਭਾਰੀ ਉਤਸ਼ਾਹ ਹੈ। ਖਾਸ ਕਰਕੇ ਅੱਜ ਨੌਜਵਾਨ ਜਿਹੜੇ ਹੈ ਉਹ ਬਲੱਡ ਦੇ ਰਹੇ ਹੈ। ਸੋ ਅਸੀਂ ਜਿੱਥੇ ਪਰਿਵਾਰ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ ਜਿੰਨੇ ਵੀ ਅ, ਇਸ ਕੈਂਪ ਦੇ ਵਿੱਚ ਪਾਰਟੀਸਪੇਟ ਕਰ ਰਹੇ ਹੈ, ਖਾਸ ਕਰਕੇ ਅ, ਸ਼ੰਕਰਾ ਆਈ ਹਸਪੀਟਲ ਤੇ ਉਹਨਾਂ ਦਾ ਸਾਰਾ ਸਟਾਫ, ਅ, ਰਹਿਰਾਸ ਸੇਵਾ ਸੁਸਾਇਟੀ ਤੇ ਸਾਰਾ ਸਟਾਫ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ ਸਰ, ਇਹ ਕਿੰਨਵਾਂ ਕੈਂਪ ਆ ਤੇ ਕੈਂਪ ਵਿੱਚ ਕੀ ਕੀ ਸਹੂਲਤ ਮਿਲ ਰਹੀ ਆ?
ਨਹੀਂ, ਕੈਂਪ ਤਾਂ ਖੈਰ ਇੱਥੇ ਅ, ਤਕਰੀਬਨ ਹਰ ਮਹੀਨੇ ਲੱਗਦੇ ਹੈ। ਬਿੰਦਰਾ ਜੀ ਦੀ ਯਾਦ 'ਚ ਪਹਿਲਾ ਕੈਂਪ ਹੈ, ਕਿਉਂਕਿ ਅੱਜ ਸਾਲ ਉਹਨਾਂ ਨੂੰ ਇੱਕ ਸਾਲ ਹੋ ਗਿਆ ਉਹਨਾਂ ਨੂੰ ਅ, ਅੱਜ ਦੇ ਦਿਨ ਉਹ ਸਵਰਗਵਾਸ ਹੋਏ ਸੀ। ਸੋ ਉਹਨਾਂ ਦੀ ਯਾਦ 'ਚ ਪਹਿਲਾ ਕੈਂਪ ਹੈ। ਵੈਸੇ ਜਿਹੜਾ ਕੈਂਪ ਹੈ ਗੁਰਦੁਆਰਾ ਦੇ ਵਿੱਚ ਤਾਂ ਕੱਲ੍ਹ ਵੀ ਅ, ਜਿਹੜਾ ਵੈਕਸੀਨ ਕੈਂਪ ਜਿਹੜਾ ਲੱਗਿਆ ਸੀ, ਅ, ਇਸ ਤਰ੍ਹਾਂ ਕੈਂਪ ਲੱਗਦੇ ਰਹਿੰਦੇ ਆ ਗੁਰਦੁਆਰਾ ਦੇ ਵਿੱਚ।
ਸਰ, ਡੋਨੇਟ ਡੋਨਰ ਆ ਰਹੇ ਨੇ ਸਰ?
ਆ ਡੋਨਰ ਆ ਰਹੇ ਆ, ਪੰਜਾਹ ਦੇ ਕਰੀਬ ਜਿਹੜੇ ਆ ਡੋਨਰ, ਬਲੱਡ ਡੋਨਰ ਹੋ ਚੁੱਕੇ ਆ ਇਸ ਟਾਈਮ। ਤੇ ਅੱਖਾਂ ਚੈੱਕ ਕਰਵਾਉਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਗਿਣਤੀ ਦੇਖਿਆ, ਸਵੇਰ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ। ਅੱਖਾਂ ਚੈੱਕ ਕਰਾਉਣ ਵਾਲੇ ਬਹੁਤ ਜ਼ਿਆਦੀ ਸੰਗਤ ਹੈ। ਸੋ ਅਸੀਂ ਅ, ਯਕੀਨ ਦਿਵਾਉਂਦੇ ਹਾਂ ਵੀ ਇਸੇ ਤਰ੍ਹਾਂ ਬਿੰਦਰਾ ਸਾਹਿਬ ਦੀ ਜਿਹੜੀ ਯਾਦ ਹੈ, ਉਹ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਬਣਾਈ ਰੱਖਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੈ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਵਾਉਂਦੀ ਰਹੇਗੀ।
Thank you sir. ਸੋ ਸੋ ਇਹ ਸਨ ਅਮਰਜੀਤ ਸਿੰਘ ਜੀ ਟਿੱਕਾ, ਪੰਜਾਬ ਮੀਡੀਆ ਇੰਡਸਟਰੀ ਦੇ ਚੇਅਰਮੈਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਜਿਨ੍ਹਾਂ ਨੇ ਕੈਂਪ ਬਾਰੇ ਜਾਣਕਾਰੀ ਦਿੱਤੀ। ਇ- ਇਸ ਕੈਂਪ ਦੇ ਵਿੱਚ ਕੋਈ ਵੀ ਡੋਨਰ ਭਾਵੀ ਜੋ ਵੀ ਬਲੱਡ ਡੋਨੇਟ ਕਰਨਾ, ਉਹ ਇੱਥੇ ਆ ਕੇ ਡੋਨੇਟ ਕਰ ਸਕਦਾ ਹੈ ਅਤੇ ਅੱਖਾਂ ਦਾ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਉਹ ਆਪਣੀ ਅੱਖਾਂ ਇੱਥੇ ਆ ਕੇ ਚੈੱਕ ਕਰਾ ਕੇ ਫਾਇਦਾ ਲੈ ਸਕਦਾ ਹੈ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ Kashmir Singh ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.